ਕਰੀਏ ਤਾਂ ਕਿ ਉਹਨਾਂ ਦੇ ਸਿਰ ਕੋਈ ਅਹਿਸਾਨ ਨਹੀਂਗਾ। ਉਹਨਾਂ ਨੇ ਕੌਮ ਦੇ ਲਈ ਚੰਗੇ ਕੰਮ ਕੀਤੇ ਆ, ਆਪਣੇ ਨਸ਼ੇ ਛਡਾਉਣ ਦੀ ਗੱਲ ਕੀਤੀ ਆ, ਹੋਰ ਇਹੋ ਜਿਹੀਆਂ ਜਿਹੜੀਆਂ ਚੰਗੀਆਂ ਗੱਲਾਂ, ਅੰਮ੍ਰਿਤ ਛਕਾਉਣ ਦੀ ਗੱਲ ਕੀਤੀ ਆ, ਕੋਈ ਮਾੜੀ ਗੱਲ ਨਹੀਂ ਕੀਤੀ ਸੀਗੀ। ਠੀਕ ਆ, ਸਰਕਾਰਾਂ ਦੋਸ਼ ਕੋਈ ਗਲਤੀਆਂ ਕਰਦਾ ਉਹ ਤੇ ਦੋਸ਼ ਐਦ ਕਰਦੀਆਂ ਤੇ ਉਹਨੂੰ ਅਦਾਲਤ ਦੇ ਵਿੱਚ ਪੇਸ਼ ਕਰਦੀਆਂ ਤੇ ਆਪਣੇ ਵਕੀਲ
ਤਕਦੀਰਾਂ, ਵੋਟਾਂ ਪਾ ਕੇ ਯੋਧਿਓ ਬਦਲੋ ਤਕਦੀਰਾਂ। ਓ ਬੰਦੀ ਸਿੰਘ ਆਜ਼ਾਦ ਕਰਾਵਣੇ ਸਾਡੇ ਵੀਰ ਪਿਆਰੇ।
ਨੂੰ ਕਾਲੇ ਪਾਣੀਆਂ 'ਚ ਭੇਜਿਆ ਸੀ। ਉਹ ਜਿਹੜੇ ਕਾਲੇ ਅੰਗਰੇਜ਼ ਜੰਮ ਪਏ ਆ, ਭਗਵੰਤ ਮਾਨ ਦੀ ਪਾਰਟੀ ਆ, ਉਹਨਾਂ ਨੇ ਇਹਨਾਂ ਨੂੰ ਭੇਜ ਕੇ ਬਹੁਤ ਵੱਡੀ ਗਲਤੀ ਕੀਤੀ ਆ ਤੇ ਅੱਜ ਉਹਨਾਂ ਨੂੰ ਉਹ ਖਮਿਆਜਾ ਜਿਹੜੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਹਾਰਨਗੇ, ਉਹ ਭੁਗਤਣਾ ਪਊਗਾ। ਇਹਨਾਂ ਕੁਝ ਕਹਿੰਦਾ ਆਖਣ ਦਾ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ। ਟਾਈਮ ਨਹੀਂਗਾ ਜ਼ਿਆਦੇ ਕਿ ਕਿਸੇ ਨੂੰ ਕੋਈ ਸ਼ੱਕ ਨਾ ਰਹਿ ਜਾਵੇ ਕਿ ਮੈਂ ਅੱਜ ਤੋਂ ਇਸ ਮੁਹਿੰਮ ਦਾ ਇੱਕ ਹਿੱਸਾ ਬਣ ਕੇ ਘਰ
ਤਕਦੀਰਾਂ। ਓਏ ਬੇਅਦਬੀ ਕਰ ਗਏ ਗੁਰੂ ਦੀ ਜ਼ਾਲਮ ਜਰਵਾਣੇ, ਸ਼ਸਤਰ ਧਾਰੀ ਹੋ ਜਾਵੋ ਪਾ ਨੀਲੇ ਬਾਣੇ, ਸ਼ਸਤਰ ਧਾਰੀ ਹੋ ਜਾਵੋ ਪਾ ਨੀਲੇ ਬਾਣੇ। ਭੀੜ ਪੈਂਦੇ ਜਾਂਦੀਆਂ ਨੇ ਜਾਗ ਜ਼ਮੀਰਾਂ।
ਪ੍ਰਧਾਨ ਮੰਤਰੀ ਦੇ ਪਿਤਾ ਜੀ, ਉਹਨਾਂ ਨੂੰ ਸਨਮਾਨਿਤ ਤੇ ਉਹਨਾਂ ਦੇ ਬੇਟੇ ਨੂੰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅਹ ਭਾਈ ਮਾਤਾ ਜੀ, ਮਾਤਾ ਮਨਧੀਰ ਕੌਰ ਜੀ, ਉਹ ਵੀ ਆਉਣ ਇੱਥੇ, ਗੁਰੂ ਪਾਤਸ਼ਾਹ ਦੇ ਸਨਮਾਨਿਤ ਉਹਨਾਂ ਨੂੰ ਕੀਤਾ ਜਾਣਾ ਜੀ।
ਬੋਲੇ ਸੋ ਨਿਹਾਲ।
ਬਾ- ਬਾਕੀ ਜਿਹੜੇ ਜਥੇਬੰਦੀ ਆਈ ਹੈ, ਸਾਰੇ ਬੇਨਤੀ ਹੈ ਬੀਬੀਆਂ ਭੈਣਾਂ ਉਹ ਸਨਮਾਨਿਤ ਆ ਕੇ ਲੈ ਲੈਣ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਇੱਕ ਬਾਬਾ ਦਇਆ ਸਿੰਘ ਜੀ ਜਿਹੜੇ ਜਿਨ੍ਹਾਂ ਦੇ ਦੋਨੋਂ ਬੇਟੇ ਜੇਲ੍ਹ 'ਚ ਨੇ, ਉਹ ਵੀ ਅੱਗੇ ਆਉਣ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਬਾਪੂ ਜੀ, ਬਾਪੂ ਤਰਸੇਮ ਸਿੰਘ ਜੀ, ਉਹਨਾਂ ਨੂੰ ਬੇਨਤੀ ਵੀ ਸਟੇਜ ਤੇ ਆ ਕੇ, ਕਿਉਂਕਿ ਸਮਾਂ ਉਹਨਾਂ ਕੋਲ ਥੋੜਾ, ਉਹ ਦੋ ਮਿੰਟ ਆਪਦੇ ਵਿਚਾਰ ਰੱਖਣ ਸੰਗਤਾਂ ਦੇ ਪ੍ਰਤੀ ਜੀ।
ਜਿਸ ਤਰ੍ਹਾਂ ਚੋਣ ਪ੍ਰਚਾਰ ਭਾਈ ਅੰਮ੍ਰਿਤਪਾਲ ਸਿੰਘ ਜੀ ਅ, ਜਿਹੜੇ ਹੈਗੇ ਆ ਖਾਲਸਾ, ਉਹਨਾਂ ਵਾਸਤੇ ਪ੍ਰਚਾਰ ਕੀਤਾ ਜਾ ਰਿਹਾ। ਅ, ਅੱਜ ਹਲਕਾ ਖਡੂਰ ਸਾਹਿਬ ਦੇ ਵਿੱਚ ਤੁਸੀਂ ਆਏ ਹੋ, ਅ, ਕੀ ਮੈਸੇਜ, ਕੀ ਸੁਨੇਹਾ, ਕਿਸ ਤਰ੍ਹਾਂ ਤੁਸੀਂ ਲੱਗ ਰਿਹਾ ਜੀ ਇੱਥੇ?
ਅਸੀਂ ਹਲਕਾ ਜੀਰਾ ਦੇ ਵਿੱਚ ਅੱਜ ਪਹਿਲੀ ਦਿਨ ਆਏ ਹਾਂ ਤੇ ਜਿਹੜਾ ਹੰਗਾਰਾ ਅਸੀਂ ਸੰਗਤਾਂ ਦਾ ਵੇਖ ਰਹੇ ਹਾਂ, ਵੇਖ ਕੇ ਬਹੁਤ ਮਨ ਖੁਸ਼ ਹੋ ਰਿਹਾ।
ਠੀਕ ਹੈ ਜੀ।
ਇਹ ਲੱਗ ਰਿਹਾ ਕਿ ਜਿਵੇਂ ਸਾਰੇ ਅੰਮ੍ਰਿਤਪਾਲ ਹੀ ਆ।
ਹਾਂਜੀ।
ਸਾਰੇ ਇਹਨਾਂ ਨੇ ਆਪਣਾ ਅੰਮ੍ਰਿਤਪਾਲ ਨੂੰ ਭਰਾ ਸਮਝਦੇ ਹੋਏ ਇਹਨਾਂ ਨੇ ਪੂਰਾ ਯੋਗਦਾਨ ਪਾਇਆ। ਵੇਖ ਕੇ ਪੂਰਾ ਮਨ ਖੁਸ਼ ਹੁੰਦਾ ਆ ਵੀ ਜਿਹੜੇ ਬੱਚੇ ਸਾਰੇ ਇੱਕਦਮ ਇਕੱਠੇ ਆ। ਸੋ ਇਹਨਾਂ ਦੀ ਬਹੁਤ ਬਹੁਤ ਧੰਨਵਾਦ ਕਰਦੇ ਆ ਇੰਨੀ ਸੰਗਤ ਆਈ ਹੋਈ ਦਾ।
ਇਹ ਮੈਸੇਜ, ਸੁਨੇਹਾ ਕੀ ਦੇਣਾ ਚਾਹੋਗੇ ਮਾਤਾਵਾਂ ਭੈਣਾਂ ਨੂੰ, ਨੌਜਵਾਨਾਂ ਨੂੰ?
ਵਾਹਿਗੁਰੂ ਜੀ ਖਾਲਸਾ। ਬਸ ਇਹੋ ਹੀ ਕਿ ਤੁਸੀਂ ਆਪਣੇ ਆਪਣੇ ਆਪਣ ਉੱਠ ਕੇ ਆਪਣੇ ਲੈਵਲ ਤੇ ਤੇ ਸਾਰੇ ਵੱਧ ਤੋਂ ਵੱਧ ਮਦਦ ਕਰੋ।
ਠੀਕ ਹੈ ਜੀ।
ਮੈਂ ਤੇ ਬੀਬੀਆਂ ਭੈਣਾਂ ਨੂੰ ਵੀ ਕਹਿੰਦੀ ਵੀ ਤੁਸੀਂ ਆਪਣੇ ਤੌਰ ਤੇ ਪਿੰਡਾਂ 'ਚ ਜਾ ਕੇ, ਘਰਾਂ ਦੇ ਵਿੱਚ ਜਾ ਕੇ, ਜਿੱਦਾਂ ਅਸੀਂ ਸਰਪੰਚੀ ਦੀ ਚੋਣ ਵਾਸਤੇ ਜਾਂਦੇ ਆ ਨਾ, ਅੱਜ ਅੰਮ੍ਰਿਤਪਾਲ ਦੀ ਚੋਣ ਵਾਸਤੇ ਇਸੇ ਤਰ੍ਹਾਂ ਜਾ ਕੇ ਪ੍ਰਚਾਰ ਕਰੋ ਤੇ ਵੱਧ ਤੋਂ ਵੱਧ ਲੀਡਰਾਂ ਜਿਤਾਈਏ ਨਾ, ਸਰਕਾਰਾਂ ਨੂੰ ਪਤਾ ਲੱਗ ਸਕੇ ਵੀ ਠੀਕ ਅਸੀਂ ਧੱਕਾ ਕੀਤਾ ਸੀ ਤੇ ਪਰ ਹੁਣ ਇਹਨਾਂ ਨੂੰ ਮੌਕਾ ਮਿਲਿਆ, ਇਹਨਾਂ ਨੇ ਵੀ ਕੁਝ ਕਰਕੇ ਵਿਖਾਇਆ।
ਠੀਕ ਹੈ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ, ਖਾਲਸਾ, ਵਾਹਿਗੁਰੂ ਜੀ ਕੀ।
ਤੁਸੀਂ ਹਲਕਾ ਖਡੂਰ ਸਾਹਿਬ ਦੇ ਵਿੱਚ ਵਿਚਰ ਰਹੇ ਹੋ, ਮੱਲਾਂ ਵਾਲੇ ਦੇ ਵਿੱਚ ਅੱਜ ਗੁਰਦੁਆਰਾ ਭਾਗੋ ਕੇ ਆਏ ਤੁਸੀਂ ਪਹੁੰਚੇ ਹੋ, ਕਿਸ ਤਰ੍ਹਾਂ ਦਾ ਹੰਗਾਰਾ ਮਿਲ ਰਿਹਾ ਜੀ?
ਇਹ ਜੀ ਗੁਰੂ ਸਾਹਿਬ ਦਾ ਕੋਟਾਨ ਕੋਟ ਸ਼ੁਕਰ ਹੈ ਸੱਚੇ ਪਾਤਸ਼ਾਹ ਦਾ ਕਿ ਸਾਡੀ ਉਮੀਦ ਤੋਂ ਵੀ ਜ਼ਿਆਦਾ ਹੰਗਾਰਾ ਮਿਲ ਰਿਹਾ ਤੇ ਸੰਗਤਾਂ 'ਚ ਬਹੁਤ ਜੋਸ਼ ਆ।
ਹੂੰ
ਸ- ਸੰਗਤਾਂ ਆਪ ਆਪਣੀ ਲੜਾਈ ਸਮਝ ਕੇ ਲੜ ਰਹੀਆਂ। ਇਹ ਸਾਡੀ ਲੜਾਈ ਨਹੀਂ ਗੀ, ਇਹ ਕੌਮ ਦੀ ਲੜਾਈ ਆ, ਧਰਮ ਦੀ ਲੜਾਈ ਆ, ਇਨਸਾਫ ਦੀ ਲੜਾਈ ਆ। ਤੇ ਇਸ ਕਰਕੇ ਸਾਰਿਆਂ ਸਾਰੇ ਆਪੋ ਆਪਣੀ ਜਗ੍ਹਾ ਤੇ ਮੋਰਚਾ ਸੰਭਾਲ ਕੇ ਖੜੇ ਆ। ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ ਤੇ ਉਹਨਾਂ ਨੂੰ ਇਹ ਵੀ ਉਹਨਾਂ ਦੇ ਅਗਾੜੀ ਇੱਕ ਬੇਨਤੀ ਵੀ ਕਰਦੇ ਹਾਂ ਕਿ ਆਪਾਂ ਨੂੰ ਜੋਸ਼ ਨਾਲ, ਹੋਸ਼ ਨਾਲ, ਕਿਸੇ ਵੀ ਲੜਾਈ ਝਗੜੇ ਤੋਂ ਰਹਿ ਕੇ ਜਾਂ ਟ੍ਰੈਫਿਕ 'ਚ ਵੀ ਜਾਂਦੇ ਹਾਂ, ਬੜੇ ਸੰਯਮ ਨਾਲ ਜਾਣ ਦੀ ਲੋੜ ਆ। ਆਪਾਂ ਨੂੰ ਕੋਈ ਸਰਕਾਰ ਨੂੰ ਜਾਂ ਕਿਸੇ ਨੂੰ ਇਹੋ ਜਿਹਾ ਮੌਕਾ ਨਹੀਂ ਦੇਣਾ ਕਿ ਜੇ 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 'ਚ ਕੋਈ ਸਾਨੂੰ ਕੋਈ ਹੁੱਲੜਬਾਜ਼ ਕਵੇ ਜਾਂ ਕੋਈ ਇੱਦਾਂ ਦੀ ਵੀ ਗਲਤ ਅਨਸਰਾਂ ਤੋਂ ਵੀ ਬਚ ਬਚ ਕੇ ਰਹਿਣ ਦੀ ਲੋੜ ਹੈ ਕਿ ਕੋਈ ਦੂਜੀਆਂ ਪਾਰਟੀਆਂ ਕੋਲ ਬੜੇ ਸਾਧਨ ਨੇ, ਉਹ ਬਹੁਤ ਕੁਛ ਇਹੋ ਜਿਹੇ ਹੀਲੇ ਵਸੀਲੇ ਵਰਤਣਗੇ, ਪਰ ਆਪਾਂ ਨੂੰ ਬਹੁਤ ਹੀ ਧਿਆਨ ਨਾਲ ਚੱਲਣ ਦੀ ਲੋੜ ਹੈ ਤੇ ਬੜੇ ਸੰਯਮ ਨਾਲ ਚੱਲਣ ਦੀ ਲੋੜ।
ਹੂੰ ਜਿਸ ਤਰ੍ਹਾਂ ਕਿਸ ਤਰ੍ਹਾਂ ਦੀ ਚੋਣ ਰਣਨੀਤੀ, ਹਾਲਾਂਕਿ ਜਿਹੜੇ ਦੂਸਰੀਆਂ ਪਾਰਟੀਆਂ ਦੇ ਆਪਾਂ ਤੁਸੀਂ ਗੱਲ ਕੀਤੀ ਕਿ ਉਹਨਾਂ ਕੋਲੇ ਬੜਾ ਪ੍ਰੋਪੇਗੈਂਡਾ ਵੀ ਹੈਗਾ, ਸਰਕਾਰੀ ਮਸ਼ੀਨਰੀ ਵੀ ਹੈਗੀ ਹੈ, ਇੱਕ ਤਰ੍ਹਾਂ ਦਾ ਤਜਰਬਾ ਵੀ ਹੈਗਾ, ਤੇ ਜੇਕਰ ਆਪਾਂ ਗੱਲ ਕਰਦੇ ਹਾਂ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਤੁਹਾਡੀ ਗੱਲ ਕਰਦੇ ਹਾਂ ਆਪਾਂ ਸਮੁੱਚੇ, ਤੇ ਇਹ ਕਿਸ ਤਰ੍ਹਾਂ ਦੀ ਚੋ- ਚੋਣ ਰਣਨੀਤੀ ਰਹੂਗੀ ਜੀ, ਕਿਸ ਤਰ੍ਹਾਂ ਦਾ ਪ੍ਰਚਾਰ ਹੋ ਰਿਹਾ?
ਨਹੀਂ, ਰੋ ਚੋਣ ਰਣਨੀਤੀ ਤੇ ਅਸੀਂ ਤੇ ਗੁਰੂ ਸਾਹਿਬ ਤੇ ਛੱਡਿਆ ਸਾਰਾ ਕੁਛ।
ਠੀਕ ਹੈ ਜੀ।
ਸਾਈਂ ਤੇ ਗੁਰੂ ਦੇ ਓਟ ਆਸਰੇ ਤੇ ਸਾਡਾ ਤੇ ਕੋਈ ਧੜਾ ਨਹੀਂ ਗਾ, ਕੋਈ ਕੁਛ ਨਹੀਂ ਗਾ, ਨਾ ਸਾਡੇ ਕੋਲ ਪਾਵਰ ਆ, ਨਾ ਕੋਈ ਸਾਡੇ ਕੋਲ ਧਨ ਆ।
ਠੀਕ ਹੈ ਜੀ।
ਤੇ ਅਸੀਂ ਤੇ ਗੁਰੂ ਦੇ ਓਟ ਆਸਰੇ ਤੇ ਸੰਗਤਾਂ ਦੇ ਸਹਿਯੋਗ ਨਾਲ ਚੋਣ ਲੜ ਰਹੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਗੁਰੂ ਸਾਹਿਬ ਜਿੱਦਾਂ ਜਿੱਦਾਂ ਸਾਨੂੰ ਅਗਵਾਈ ਬਖਸ਼ੀ ਜਾਣਗੇ, ਅਸੀਂ ਉੱਦਾਂ ਉੱਦਾਂ ਉਹਨਾਂ ਦੇ ਮਗਰ ਤੁਰੇ ਜਾਵਾਂਗੇ। ਬਾਕੀ ਸੰਗਤਾਂ ਬਸ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਕਿ ਉਹਨਾਂ ਨੂੰ ਡੋਲਣ ਤੋਂ, ਲੋਭ ਲਾਲਚ ਤੋਂ, ਆਪਣੇ ਕੋਈ ਹੋਰ ਵਖਰੇਵਿਆਂ ਤੋਂ ਮਿਲ ਕੇ ਅਸੀਂ ਇਹ ਇੱਕ ਇਹ ਲੜਾਈ ਨੂੰ ਲੜ, ਇਨਸਾਫ ਦੀ ਲੜਾਈ ਨੂੰ ਲੜ ਸਕੀਏ।
ਭਾਈ ਅੰਮ੍ਰਿਤਪਾਲ ਸਿੰਘ ਨੌਜਵਾਨਾਂ ਦੇ ਸੀ ਇੱਕ ਆਈਕਨ ਹੈਗੇ, ਤੇ ਨੌਜਵਾਨ ਮੈਂ ਦੇਣਾ।
ਨਹੀਂ, ਆਈਕਨ ਜਿਹੜੇ ਹੈਗੇ ਸੀ ਉਹ ਨੌਜਵਾਨ ਦਾ ਸਰਕਾਰ ਨੂੰ ਵੀ ਮਹਿਸੂਸ ਹੁੰਦਾ ਕਿ ਅਸੀਂ ਬਹੁਤ ਧੱਕਾ ਕੀਤਾ ਕਿ ਜੋ ਪੰਜਾਬ ਦੀ ਆਵਾਜ਼ ਸੀ, ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਨਸ਼ਿਆਂ ਦੀ ਜਿਹੜੀ ਸਭ ਜੰਗ ਸੀਗੇ, ਉਹ ਲੜ ਰਹੇ ਸੀਗੇ ਤੇ ਉਹਨੂੰ ਰੋਕ ਕੇ ਵੀ ਸੀ ਤਾਂ ਕਿੰਨੇ ਨੂੰ ਨਸ਼ਿਆਂ ਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ।
ਇਹ ਕਰਕੇ ਇਹ ਕਹਿੰਦੇ ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕਿ ਸਰਕਾਰ ਨੇ ਕੀਤਾ ਤੇ ਲੋਕਾਂ ਉਹ ਲੋਕ ਕਿ ਅੰਮ੍ਰਿਤਪਾਲ ਸਿੰਘ ਜੀ ਆ ਕੇ ਸੇਵਾ ਕਰਨ। ਮੈਨੂੰ ਲੱਗਾ ਕਿ ਗੁਰੂ ਸਾਹਿਬ ਦੇ ਲੋਕ ਜਿਹਦਾ ਮਾਨ ਸਾਹਿਬ ਦਾ ਰਿਕਾਰਡ ਵੋਟਾਂ ਚ ਉਹ ਵੀ ਬੜਾ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ।